ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਬੇਦਿਆ ਸਨਮੁਖ ਉਠ ਧਾਵੈ। ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੈ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਇਆਲਨ ਤੁਮ ਸਰ, ਅਬ ਪਤੀਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਮ ਸਰ ਦੀਨ ਦਇਆਲਨ ਤੁਮ ਸਰ, ਅਬ ਪਤੀਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੀ ਮਾਤਾ, ਇਹੋ ਜਨਮ ਤੁਮਾਰੀ ਲੇਖੀ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੁਰਾਨਵੇਂ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਭਗਤ ਰਵਿਦਾਸ ਜੀ ਕੀ, ਇਹ ਸ਼ਬਦ ਨੂੰ ਭਗਤ ਰਵਿਦਾਸ ਜੀਆਂ ਨੇ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੈ। ਧਨਾਸਰੀ ਭਗਤ ਰਵਿਦਾਸ ਜੀ ਕੀ, ਬਹੁਤ ਸਤਿਕਾਰ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਦੋਂ ਬਾਣੀ ਇਹ ਸਾਰੀ ਇਕੱਠੀ ਕੀਤੀ ਨਾ, ਕੋਈ ਬਾਣੀ ਕਿਤੇ ਪਈ ਸੀ, ਕੋਈ ਕਿਤੇ ਪਈ ਸੀ। ਜਦੋਂ ਗੁਰੂਆਂ ਦੀ ਬਾਣੀ ਲਿਖੀ ਉਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਲਿਖਿਆ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ ਤੇ ਮਹੱਲਾ ਨਾਵਾ ਲਿਖਿਆ। ਤੇ ਜਦੋਂ ਭਗਤਾਂ ਦੀ ਬਾਣੀ ਲਿਖੀ ਤੇ ਉਦੋਂ ਬਹੁਤ ਸਤਿਕਾਰ ਦੇ ਨਾਲ ਉਹਨਾਂ ਦਾ ਨਾਂ ਲਿਖਿਆ ਤੇ ਨਾਲ ਜੀ ਸ਼ਬਦ ਜ਼ਰੂਰ ਲਿਖਿਆ। ਧਨਾਸਰੀ ਭਗਤ ਰਵਿਦਾਸ ਜੀ ਕੀ। ਬਹੁਤ ਸਤਿਕਾਰ ਗੁਰੂ ਸਾਹਿਬ ਨੇ ਭਗਤਾਂ ਨੂੰ, ਗੁਰ ਕੀ ਗੁਰੂ ਕੇ ਸਿੱਖਾਂ ਨੂੰ ਬਹੁਤ ਪਿਆਰ ਦਿੱਤਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਆ, ਉਹਨਾਂ ਨੇ ਵੀ ਇੱਕ ਓੰਕਾਰ ਮੰਗਲਾਚਰਨ ਉਚਾਰਨ ਕੀਤਾ ਕਿ ਪ੍ਰਮਾਤਮਾ ਇੱਕ ਹੈ। ਭਗਤਾਂ ਨੇ ਵੀ ਜਦੋਂ ਬਾਣੀ ਰਚੀ ਉਦੋਂ ਮੰਗਲਾਚਰਨ ਉਚਾਰਨ ਕੀਤਾ, ਉਹਨਾਂ ਨੇ ਵੀ ਇੱਕ ਓੰਕਾਰ ਲਿਖਿਆ ਕਿ ਪ੍ਰਮਾਤਮਾ ਇੱਕ ਹੈ। ਉਹਨੂੰ ਰਾਮ ਕਹਿ ਲੋ, ਵਾਹਿਗੁਰੂ ਕਹਿ ਲੋ, ਅੱਲਾ ਕਹਿ ਲੋ, ਜੋ ਮਰਜ਼ੀ ਕਹਿ ਲੋ। ਸਤਿਗੁਰ ਪ੍ਰਸਾਦ ਕਹਿੰਦੇ ਉਹ ਮਿਲਦਾ ਸਤਿਗੁਰੂ ਦੀ ਕਿਰਪਾ ਦੇ ਨਾਲ। ਹੁਣ ਭਗਤ ਰਵਿਦਾਸ ਜੀ ਕੀ ਕਹਿ ਰਹੇ ਇਸ ਸ਼ਬਦ ਦੇ ਵਿੱਚ? ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਕਈ ਵਾਰੀ ਸਾਡੇ ਨਾਲ ਕੋਈ ਸਾਡਾ ਪਿਆਰਾ, ਸਾਡਾ ਦੋਸਤ ਸਾਡੇ ਨਾਲ ਵਿਚਰਦਾ ਹੈ। ਕਈ ਵਾਰੀ ਸਾਨੂੰ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਹੈ, ਉਹ ਕਹਿੰਦਾ ਅਜੇ ਨਹੀਂ ਦੋ ਦਿਨ ਖੜ, ਅਜੇ ਨਹੀਂ ਦੋ ਦਿਨ ਖੜ। ਉੱਥੇ ਫਿਰ ਬੰਦਾ ਕਹਿੰਦਾ ਮੇਰਾ ਪਰਤਾਵਾ ਕਿਉਂ ਲੈਣਾ ਤੂੰ? ਇੱਥੇ ਭਗਤ ਰਵਿਦਾਸ ਜੀ ਕਹਿੰਦੇ ਐ ਹਮ ਸਰ ਦੀਨ, ਦੀਨ ਦਾ ਭਾਵ ਹੁੰਦਾ ਕੰਗਾਲ, ਦੀਨ ਦਾ ਭਾਵ ਹੁੰਦਾ ਭਿਖਾਰੀ, ਦੀਨ ਦਾ ਭਾਵ ਹੁੰਦਾ ਮੰਗਤਾ, ਦੀਨ ਦਾ ਭਾਵ ਹੁੰਦਾ ਗੋਲਾ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਹਮ ਸਰ ਦੀਨ, ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤੇਰੇ ਦਰ ਦੇ ਭਿਖਾਰੀ ਆ, ਤੇਰੇ ਦਰ ਦੇ ਅਸੀਂ ਮੰਗਤੇ ਆ। ਦਇਆਲ ਨਾ ਤੁਮ ਸਰ, ਸੱਚੇ ਪਾਤਸ਼ਾਹ ਤੇਰੇ ਵਰਗਾ ਦਿਆਲੂ ਨਹੀਂ ਹੈ ਕੋਈ। ਹੁਣ ਅਸੀਂ ਇੱਥੇ ਮੰਗਦੇ ਆ, ਕਿੰਨਾ ਕੁਝ ਮੰਗਦੇ ਆ ਜੀ। ਜੇ ਗੁਰੂ ਸਾਹਿਬ ਉੱਠ ਜਾਣ, ਖੁਸ਼ ਹੋ ਜਾਣ, ਉਹੀ ਚੀਜ਼ਾਂ ਸਾਡੀ ਝੋਲੀ 'ਚ ਪੈ ਜਾਂਦੀਆਂ ਨੇ। ਭਾਵ ਕਿ ਗੁਰੂ ਸਾਹਿਬ ਬਹੁਤ ਦਇਆਲ ਨੇ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਹੁਣ ਮੇਰਾ ਪਰਤਿਆਵਾ ਕਾਹਦੇ ਵਾਸਤੇ ਲੈਨੇ ਹੋ ਸੱਚੇ ਪਾਤਸ਼ਾਹ ਜੀ? ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਸੱਚੇ ਪਾਤਸ਼ਾਹ ਮੈਨੂੰ ਤੁਹਾਡੇ ਤੇ ਪੂਰਨ ਵਿਸ਼ਵਾਸ, ਪੂਰਨ ਦਾ ਭਾਵ ਹੁੰਦਾ ਭਰੋਸਾ, ਕਿ ਮੈਨੂੰ ਤੁਹਾਡੇ ਤੇ ਪੂਰਨ ਭਰੋਸਾ ਹੈ, ਮੈਨੂੰ ਤੁਹਾਡੇ ਤੇ ਕੋਈ ਸ਼ੱਕ ਨਹੀਂ ਹੈ। ਅਸੀਂ ਤੇ ਸ਼ੱਕ ਕਰ ਬੈਠਦੇ ਹਾਂ, ਪਰ ਭਗਤ ਰਵਿਦਾਸ ਜੀ ਕਹਿੰਦੇ ਮੈਨੂੰ ਪਰਮਾਤਮਾ ਤੇ ਕੋਈ ਸ਼ੱਕ ਨਹੀਂ ਹੈ। ਪਰ ਕਹਿੰਦੇ ਮੈਨੂੰ ਇਸ ਤਰ੍ਹਾਂ ਦਾ ਬਲ ਬਖਸ਼ਿਓ, ਬਚਨੀ ਤੋਰ ਮੋਰ ਮਨ ਮਾਨੈ। ਮੋਰ ਦਾ ਭਾਵ ਹੁੰਦਾ ਮੇਰਾ, ਕਿ ਸੱਚੇ ਪਾਤਸ਼ਾਹ ਤੁਹਾਡੇ ਬਚਨਾਂ ਦੇ ਨਾਲ ਮੇਰਾ ਮਨ ਮੰਨ ਜੇ, ਕਿਤੇ ਤੁਹਾਡੇ ਬਚਨਾਂ ਦੇ ਵਿੱਚੋਂ ਮੈਨੂੰ ਕਦੇ ਇਹ ਨਾ ਲੱਗੇ ਕਿ ਆਹ ਠੀਕ ਨਹੀਂ, ਆਹ ਠੀਕ ਨਹੀਂ, ਪਰ ਮੇਰਾ ਮਨ ਮੰਨ ਜੇ ਕਿ ਇਹ ਤੇ ਬਹੁਤ ਸੋਹਣਾ ਹੈ, ਇਹ ਤੇ ਬਹੁਤ ਸੋਹਣਾ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਮੈਨੂੰ ਇਹ ਭਰੋਸਾ ਦੇ ਦਿਓ, ਮੈਨੂੰ ਇਹ ਵਿਸ਼ਵਾਸ ਬਖਸ਼ ਦਿਓ ਕਿ ਤੁਹਾਡੇ ਬਚਨਾਂ ਦੇ ਨਾਲ ਮੇਰਾ ਮਨ ਮੰਨ ਜੇ।
ਹਉ ਬਲ ਬਲ ਜਾਉ ਰਮਈਆ ਕਾਰਣੇ। ਸੱਚੇ ਪਾਤਸ਼ਾਹ, ਰਮਈਆ ਦਾ ਭਾਵ ਹੁੰਦਾ ਸੋਹਣੇ ਰਾਮ, ਵਾਹਿਗੁਰੂ, ਅੱਲਾ। ਹਉ ਬਲ ਬਲ ਜਾਉ, ਸੱਚੇ ਪਾਤਸ਼ਾਹ ਮੈਂ ਤੇ ਤੁਹਾਡੇ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ, ਸਦਕੇ ਜਾਨਾ। ਹਉ ਬਲ ਬਲ ਜਾਉ ਰਮਈਆ ਕਾਰਣੇ, ਕਿ ਤੁਸੀਂ ਬਹੁਤ ਸੋਹਣੇ ਹੋ, ਤੁਹਾਡੇ ਬਚਨ ਬਹੁਤ ਸੋਹਣੇ ਐ, ਇਸ ਕਰਕੇ ਮੈਂ ਤੁਹਾਡੇ ਤੋਂ ਕੁਰਬਾਨ ਜਾਨਾ। ਕਾਰਨ ਕਵਨ ਅਬੋਲ, ਸੱਚੇ ਪਾਤਸ਼ਾਹ ਮੈਨੂੰ ਇੱਕ ਗੱਲ ਇਹ ਤੇ ਦੱਸ ਦਿਓ ਕਿ ਤੁਸੀਂ ਮੇਰੇ ਨਾਲ ਬੋਲਦੇ ਕਾਹਤੋਂ ਨਹੀਂ? ਅਬੋਲ ਦਾ ਭਾਵ ਹੁੰਦਾ ਬੋਲਣਾ। ਕਾਰਨ ਕਵਨ ਅਬੋਲ, ਕਿ ਤੁਸੀਂ ਮੈਨੂੰ ਕਾਰਨ ਤੇ ਦੱਸ ਦਿਓ। ਮੈਂ ਤੇ ਤੁਹਾਡੇ 'ਚ ਇੰਨਾ ਮਗਨ ਆ, ਮੈਂ ਤੁਹਾਡੀ ਇੰਨੀ ਭਗਤੀ ਕਰਦਾ, ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਦਾ, ਪਰ ਤੁਸੀਂ ਮੇਰੇ ਨਾਲ ਬੋਲਦੇ ਨਹੀਂ। ਕਾਰਨ ਕਵਨ ਅਬੋਲ, ਕੋਈ ਕਾਰਨ ਤੇ ਦੱਸੋ ਕਿ ਮੇਰੇ ਨਾਲ ਕਿਉਂ ਨਹੀਂ ਬੋਲਦੇ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਸਮਝਣਾ, ਵਿਸਰਾਮ। ਤੇ ਅੱਗੇ ਭਗਤ ਰਵਿਦਾਸ ਜੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਸੱਚੇ ਪਾਤਸ਼ਾਹ ਤੁਸੀਂ ਮੇਰੇ ਨਾਲ ਬੋਲਦੇ ਨਹੀਂ, ਪਰ ਮੈਂ ਤੁਹਾਡੇ ਤੋਂ ਪਤਾ ਨਹੀਂ ਕਿੰਨੇ ਜਨਮਾਂ ਦਾ ਵਿਛੜਿਆ ਹੋਇਆ ਸੀ, ਪਰ ਆਹ ਜਨਮ ਹੁਣ ਤੁਹਾਡੇ ਲੇਖੇ ਚ ਲਾਤਾ ਮੈਂ। ਬਹੁਤ ਜਨਮ ਵਿਛਰੇ ਥੇ ਮਾਧੋ, ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਈ ਜਨਮ ਭਏ ਕੀਟ ਪਤੰਗਾ, ਕਿ ਕਈ ਜਨਮ ਸਾਡੇ ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਚ ਲੰਘੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਗੱਜ ਕਹਿੰਦੇ ਹਾਥੀ ਨੂੰ। ਕਈ ਜਨਮ ਗੱਜ ਮੀਨ, ਮੀਨ ਕਹਿੰਦੇ ਮੱਛੀ ਨੂੰ, ਕੁਰੰਗਾ ਹਿਰਨ ਨੂੰ ਵੀ ਕਹਿੰਦੇ ਆ ਕਰੰਗਾ, ਪਤੰਗੇ ਨੂੰ ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਪੰਛੀਆਂ ਦੀ ਜੂਨੀ ਚ, ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮ ਸਾਡੇ ਬਲਦ ਦੀ ਜੂਨੀ ਚ ਲੰਘੇ, ਸਾਨੂੰ ਜੋੜਿਆ ਗਿਆ। ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰੰਕਾਲ ਇਹ ਦੇਹ ਸੰਜਰੀਆ। ਸੱਚੇ ਪਾਤਸ਼ਾਹ ਤੁਹਾਨੂੰ ਮਿਲਣ ਵਾਸਤੇ ਆ ਹੁਣ ਸਾਨੂੰ ਮਨੁੱਖਾ ਸਰੀਰ ਮਿਲਿਆ, ਹੁਣ ਅਸੀਂ ਤੁਹਾਡੇ 'ਚ ਮਿਲ ਜਾਵਾਂਗੇ। ਇੱਥੇ ਭਗਤ ਰਵਿਦਾਸ ਜੀ ਵੀ ਇਸੇ ਤਰ੍ਹਾਂ ਹੀ ਕਹਿ ਰਹੇ ਆ, ਬਹੁਤ ਜਨਮ ਵਿਛਰੇ ਥੇ ਮਾਧੋ, ਕਿ ਕਿੰਨੇ ਜਨਮ ਹੋ ਗਏ ਤੇ ਤੁਹਾਡੇ ਤੋਂ ਵਿਛੋੜਾ ਹੋਇਆ ਨੂੰ, ਇਹੋ ਜਨਮ ਤੁਮਾਰੇ ਲੇਖੇ, ਆ ਜਨਮ ਤੁਹਾਡੇ ਲੇਖੇ ਲਾਤਾ ਜੀ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੱਚੇ ਪਾਤਸ਼ਾਹ ਜੀ ਮੈਂ ਤੇ ਇੱਕ ਆਸ ਹੈ ਮੇਰੇ ਅੰਦਰ, ਜਿਹੜੀ ਆਸ ਕਰਕੇ ਮੈਂ ਜਿਉਣਾ, ਉਹ ਆਸ ਮੇਰੇ ਅੰਦਰ ਇਹ ਹੈ ਕਿ ਮੈਂ ਇੱਕ ਦਿਨ ਤੁਹਾਡੇ ਦਰਸ਼ਨ ਜ਼ਰੂਰ ਕਰਾਂਗਾ।
ਹੁਣ ਅਸੀਂ ਮਹੀਨਾ ਕੁ ਗੁਰਦੁਆਰਾ ਸਾਹਿਬ ਆ ਕੇ ਕਹਿਣ ਲੱਗ ਜਾਂਦੇ ਮੈਨੂੰ ਤੇ ਦਰਸ਼ਨ ਨਹੀਂ ਹੋਏ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਕਿੰਨੇ ਜਨਮ ਹੋ ਗਏ, ਆ ਸਰੀਰ ਹੁਣ ਮੈਨੂੰ ਮਿਲਿਆ, ਮੈਨੂੰ ਤੁਹਾਡੇ ਦਰਸ਼ਨਾਂ ਦੀ ਆਸ ਹੈ। ਪਰ ਇੱਥੇ ਅਸੀਂ ਆਉਂਦੇ ਰਹੀਏ, ਆਉਂਦੇ ਰਹੀਏ, ਆਉਂਦੇ ਰਹੀਏ, ਪਰ ਇੱਕ ਨਾ ਇੱਕ ਦਿਨ ਸਾਡੀ ਆਸ ਪੂਰੀ ਹੋ ਜਾਣੀ ਹੈ। ਇੱਥੇ ਭਗਤ ਰਵਿਦਾਸ ਜੀ ਵੀ ਇਸੇ ਤਰ੍ਹਾਂ ਹੀ ਕਹਿ ਰਹੇ ਆ, ਕਹਿ ਰਵਿਦਾਸ ਆਸ ਲੱਗ ਜੀਵੋ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਹਨ, ਬਾਬਾ ਫਰੀਦ ਸਾਹਿਬ ਕਹਿੰਦੇ ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਅਜੇ ਮੇਰੇ ਅੰਦਰ ਆਸ ਹੈ ਜੀ ਪਰਮਾਤਮਾ ਨੂੰ ਮਿਲਣ ਦੀ। ਇੱਥੇ ਰਵਿਦਾਸ ਜੀ ਵੀ ਕਹਿ ਰਹੇ ਆ ਕਿ ਮੇਰੇ ਅੰਦਰ ਅਜੇ ਤੁਹਾਡੇ ਦਰਸ਼ਨਾਂ ਦੀ ਮੇਰੇ ਅੰਦਰ ਪਿਆਸ ਹੈ, ਮੇਰੇ ਅੰਦਰ ਲਾਲਸਾ ਹੈ ਅਜੇ ਮਿਲਣ ਦੀ, ਅਜੇ ਮੈਂ ਮਿਲਾਂਗਾ ਤੁਹਾਡੇ 'ਚ, ਇੱਕ ਮਿੱਕ ਹੋਵਾਂਗਾ। ਕਹਿ ਰਵਿਦਾਸ ਆਸ ਲੱਗ ਜੀਵੋ, ਮੈਂ ਇਸੇ ਆਸ 'ਚ ਜਿਉਣਾ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਚਿਰ ਹੋ ਗਿਆ ਤੁਹਾਡੇ ਦਰਸ਼ਨ ਕੀਤਿਆਂ, ਹੁਣ ਮੈਨੂੰ ਆਪਣੇ ਦਰਸ਼ਨ ਬਖਸ਼ ਦਿਓ। ਇੰਨਾ ਸਮਾਂ ਜੇ ਲੰਘ ਗਿਆ ਤਾਂ ਔਖਾ ਹੋ ਜਾਣਾ, ਮੇਰਾ ਜੀਵਨ ਬਰਬਾਦ ਨਾ ਹੋ ਜੇ ਕਿਤੇ। ਬਹੁਤ ਚਿਰ ਲੰਘ ਗਿਆ, ਹੁਣ ਮੈਨੂੰ ਦਰਸ਼ਨ ਬਖਸ਼ ਦਿਓ। ਭਗਤ ਰਵਿਦਾਸ ਜੀ ਇੱਕ ਤਰਲਾ ਕਰਦੇ ਆ ਪ੍ਰਮਾਤਮਾ ਦੇ ਅੱਗੇ। ਉਹ ਤਰਲਾ ਐਸਾ ਕੀਤਾ, ਐਸਾ ਕੀਤਾ ਕਿ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਏ, ਇੱਕ ਮਿੱਕ ਹੋ ਗਏ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇੱਕ ਮਿੱਕ ਹੋ ਗਏ। ਐਸੇ ਇੱਕ ਮਿੱਕ ਹੋਏ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਭਗਤ ਰਵਿਦਾਸ ਜੀ ਨੂੰ ਆਪਣੇ ਨਾਲ ਬਿਠਾ ਲਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਬਿਠਾਤਾ ਭਗਤ ਰਵਿਦਾਸ ਜੀਆਂ ਨੂੰ। ਜੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦੇ ਆ ਤਾਂ ਨਾਲ ਭਗਤ ਰਵਿਦਾਸ ਜੀਆਂ ਨੂੰ ਵੀ ਮੱਥਾ ਟੇਕਦੇ ਆ। ਭਗਤ ਰਵਿਦਾਸ ਜੀਆਂ ਦੇ ਉੱਤੇ ਐਸੀ ਕਿਰਪਾ ਕੀਤੀ, ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਨਾ, ਕਹਿੰਦੇ ਭਗਤ ਭਗਤ ਜੱਗ ਵੱਜਿਆ, ਚੌ ਚੱਕਾਂ ਦੇ ਵਿੱਚ ਚਮਰੇਟਾ। ਕਹਿੰਦੇ ਭਗਤ ਰਵਿਦਾਸ ਜੀਆਂ ਦੇ ਹਰ ਥਾਂ ਤੇ ਸੋਭਾ ਹੋਣ ਲੱਗੀ, ਜੈ ਜੈਕਾਰ ਹੋਣ ਲੱਗੀ। ਜੈ ਜੈਕਾਰ ਉਹਨਾਂ ਦੀ ਹੁੰਦੀ ਹੈ ਜਿਹੜੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਐ। ਜੈ ਜੈਕਾਰ ਕਰੇ ਸਭ ਕੋਈ, ਉਹਨਾਂ ਦੀ ਫਿਰ ਸਾਰੇ ਜੈ ਜੈਕਾਰ ਕਰਦੇ ਐ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।